ਹਾਂਜੀ, ਆਪਾਂ ਇਹ ਵੀਡੀਓ ਲੈ ਕੇ ਆਏ ਹਾਂ, ਜਿਵੇਂ ਕਿ ਤੁਹਾਡੇ ਸਾਹਮਣੇ ਇਹ ਮੁੰਡਾ ਜਿਹੜਾ ਆਪਣੇ ਸਾਹਮਣੇ ਖੜਿਆ ਹੈ ਵੀਰ, ਇਸ ਲਈ ਆਪਾਂ ਵੀਡੀਓ ਲੈ ਕੇ ਆਏ ਹਾਂ। ਤੁਹਾਨੂੰ ਦੱਸਦੇ ਹਾਂ ਵੀ ਇਸਨੇ ਬਹੁਤ ਜ਼ਿਆਦਾ ਸੋਹਣੇ ਢੰਗ ਨਾਲ ਜਿਹੜਾ ਕੰਮ ਕਰ ਰਿਹਾ। ਇੱਧਰ ਤੁਹਾਡੇ ਸਾਹਮਣੇ ਆ, ਉਸਨੇ ਜਿਵੇਂ ਮੇਜ਼ ਅਤੇ ਇੱਧਰੋਂ ਸੋਫੇ ਆਪਦੇ ਹੀ ਹਿਸਾਬ ਦੇ ਨਾਲ ਸਜਾਏ ਸੀਗੇ, ਲਾਏ ਸੀ ਖੁਦ ਕੁਰਸੀਆਂ ਅਤੇ ਥੱਲੇ ਜਿਹੜੇ ਆਪਣੇ ਮੈਟ ਨੇ, ਇਸਨੇ ਆਪਣੇ ਨਾਲ ਖੁਦ ਵਿਛਵਾਏ ਸੀਗੇ। ਅਤੇ ਹੁਣ ਤੁਹਾਡੇ ਸਾਹਮਣੇ ਜਿਵੇਂ ਪਲੇਟਾਂ ਇੱਧਰੋਂ ਸਾਫ਼ ਕਰ ਰਿਹਾ, ਸੇਵਾ ਕਰ ਰਿਹਾ ਗਾ। ਅਤੇ ਇਸ ਮੁੰਡੇ ਦੀ ਤੁਹਾਨੂੰ ਆਪਾਂ ਇੱਕ ਗੱਲ ਦੱਸ ਰਹੇ ਹਾਂ, ਕੁਦਰਤ ਦੇ ਰੰਗ ਨੇ ਅਤੇ ਪਰਮਾਤਮਾ ਨੇ ਸੋਹਣਾ ਸੁਨੱਖਾ ਮੁੰਡਾ ਬਣਾਇਆ, ਪਰ ਪਰਮਾਤਮਾ ਨੇ ਇਸ ਨੂੰ, ਇਸ ਵੀਰ ਨੂੰ ਨਾ ਬੋਲ, ਜ਼ਬਾਨ ਵਿੱਚੋਂ ਇਹ ਬੋਲ ਸਕਦਾ, ਪਰ ਪਰਮਾਤਮਾ ਨੇ ਇਸ ਨੂੰ ਜ਼ਬਾਨ ਨਹੀਂ ਦਿੱਤੀ ਅਤੇ ਨਾ ਹੀ ਸੁਣ ਸਕਦਾ। ਆਜੋ ਆਪਾਂ ਤੁਹਾਡੇ ਸਾਹਮਣੇ ਉੱਧਰ ਆ ਕੇ ਗੱਲਬਾਤ ਕਰਦੇ ਹਾਂ ਅਤੇ ਇਸ ਮੁੰਡੇ ਬਾਰੇ ਆਪਾਂ ਜਿਹੜੀ ਸਾਰੀ ਗੱਲਬਾਤ ਦੱਸ ਰਹੇ ਹਾਂ ਅਤੇ ਇਸ ਬਾਰੇ ਜਿਹੜਾ ਸਾਰੀ ਸਫਾਈ ਆ ਇਸ ਨੇ ਕੀਤੀ ਹੋਈ ਆ ਅਤੇ ਇਸ ਨੇ ਹੀ ਇੱਥੇ ਨਾਲ ਲੱਗ ਕੇ ਸਾਰੀ ਹੈਲਪ ਕੀਤੀ ਸੀ। ਅਤੇ ਜਿਵੇਂ ਤੁਹਾਨੂੰ ਦੱਸ ਰਹੇ ਹਾਂ, ਕਦੋਂ ਦਾ ਇਹ ਵਿਚਾਰਾ ਕੰਮ ਕਰਾ ਰਿਹਾ ਆਪਣੇ ਦੇ ਨਾਲ ਖੁਦ। ਅਤੇ ਇਸ ਬਾਰੇ ਤੁਹਾਨੂੰ ਗੱਲ ਦੱਸਦੇ ਹਾਂ, ਇਹ ਪੜ੍ਹਿਆ ਗਾ ਪਲੱਸ 2 ਤੱਕ। ਪਲੱਸ 2 ਤੋਂ ਬਾਅਦ ਵੀ ਇਸਨੇ ਇੱਕ ਕੋਈ ਕੋਰਸ ਕੀਤੇ ਹੋਏ ਨੇ। ਬਾਕੀ ਇਹਨਾਂ ਦਾ ਨਵੋਦਿਆ ਦੇ ਵਿੱਚ ਵੀ ਨੰਬਰ ਪੈ ਗਿਆ ਸੀਗਾ ਅਤੇ ਪੜ੍ਹਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਆ। ਅਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ, ਜਿਵੇਂ ਸਮਝਾ ਰਿਹਾ, ਸਾਰਾ ਕੁਛ ਦੱਸ ਰਿਹਾ ਵੀ ਇਸ ਤਰ੍ਹਾਂ ਨਾਲ ਇਹਨੂੰ ਸਫਾਈ ਕਰ ਰਿਹਾ, ਕਿਉਂਕਿ ਹੁਸ਼ਿਆਰਾਂ ਦੇ ਨਾਲ ਸਾਰਾ ਕੁਝ ਹੀ ਸਮਝਦਾ, ਪਰ ਪਰਮਾਤਮਾ ਨੇ ਇਸ ਦੇ ਨਾਲ ਹੀ ਵੀਰ ਨਾਲ ਬਹੁਤ ਜ਼ਿਆਦਾ ਹੀ ਧੱਕਾ ਕੀਤਾ, ਕਿਉਂਕਿ ਤੁਹਾਡੇ ਸਾਹਮਣੇ ਜਿਵੇਂ ਖੜ੍ਹਿਆ ਗਾ, ਬਹੁਤ ਹੁਸ਼ਿਆਰ ਬੱਚਾ ਇਹ। ਬਾਕੀ ਪਰਮਾਤਮਾ ਨੇ ਇਸ ਨੂੰ ਆਵਾਜ਼ ਅਤੇ ਕੰਨਾਂ ਤੋਂ ਸੁਣ ਨਹੀਂ ਸਕਦਾ। ਇਹ ਬਹੁਤ ਜ਼ਿਆਦਾ ਧੱਕਾ ਕੀਤਾ ਪਰਮਾਤਮਾ ਨੇ। ਵਾਹਿਗੁਰੂ, ਇੱਕ ਆਪਾਂ ਇਸ ਦੇ ਨਾਮ 'ਤੇ ਜ਼ਰੂਰ ਨਾਮ ਲੈ ਸਕਦੇ ਹਾਂ, ਕਿਉਂਕਿ ਪਰਮਾਤਮਾ ਇਸ ਤਰ੍ਹਾਂ ਕਿਸੇ ਨਾਲ ਵੀ ਨਾ ਕਰੇ। ਅਤੇ ਆਪਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਇਸ ਨੂੰ ਪਰਮਾਤਮਾ ਕੋਈ ਨੌਕਰੀ ਦੇਵੇ। ਅਤੇ ਬਾਕੀ ਇਸ ਬੱਚੇ ਨੇ ਖੋ ਖੋ ਦੇ ਵਿੱਚ ਵੀ ਭਾਗ ਲਏ ਹੋਏ ਨੇ। ਬਾਕੀ ਇਸ ਨੂੰ ਸਨਮਾਨਿਤ ਵੀ ਕੀਤਾ ਹੋਇਆ। ਅਤੇ ਇੱਦਾਂ ਦੀ ਕੋਈ ਗੱਲ ਨਹੀਂ ਵੀ ਬੱਚੇ ਨੂੰ ਕੋਈ ਸਮਝ ਨਾ ਹੋਵੇ, ਸਾਰੇ ਕੁਝ ਇਸ ਨੂੰ ਸਮਝ ਆ, ਕਿਉਂਕਿ ਇਸ ਦੇ ਭੈਣ ਭਰਾ ਬਾਰੇ ਵੀ ਮੇਰੇ ਚਾਚੇ ਤਾਇਆਂ ਦਾ ਮੁੰਡਾ ਜਾਂ ਮੇਰੇ ਪਿੰਡ ਦੇ ਵਿੱਚੋਂ ਆ, ਸਾਰਾ ਕੁਝ ਆ ਜਾਣਦਾ ਗਾ, ਪਰ ਜ਼ਬਾਨ ਦੇ ਵਿੱਚ ਬੋਲ ਨਹੀਂ ਸਕਦਾ, ਕਿਉਂਕਿ ਨਾ ਹੀ ਇਹ ਕੰਨਾਂ ਤੋਂ ਸੁਣ ਸਕਦਾ। ਇਸ ਲਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ।